ਹਾਂ ਵੀ ਚੋਬਰੋ, ਆ ਜਾਓ ਕਰ ਗਏ ਮੁੰਡੇ ਨੂੰ ਵਾਇਰਲ। ਦੇਖੋ ਸਿਰਾ ਟੱਕਰ, ਸਬਸਕ੍ਰਾਈਬ ਤੇ ਫੋਲੋ ਕਰ ਦਿਓ।
ਬਹੁਤ ਬਹੁਤ ਧੰਨਵਾਦ ਹੈ। ਜੇ ਨਾ ਲੱਗਿਆ ਤਾਂ ਇਹਨੂੰ ਦੇਵਾਂਗੇ ਦੋ ਰੇਡਾਂ ਤੇ ਇਹਦੇ ਪੰਜ ਸੌ ਕੁਲਵਿੰਦਰ ਬਾਈ ਵੱਲੋਂ ਲੱਗ ਗਿਆ ਹੈ। ਅਮਨ ਹੈ ਉਧਰ ਹਰਪਾਲ ਬਲਿੰਗ, ਹਰਪਨ ਮਲਿੰਗ, ਹੁਨਰ ਬਲਿੰਗ, ਸਾਜਨ ਸੰਘਾ ਤੇ ਤੇਜ ਵੀਰੇ ਭਰਾਵਾਂ ਦਾ ਵੀ ਵੱਡਾ ਰੋਲ ਹੈ। ਲਓ ਸਾਹਮਣੇ kabaddi ਸਮੇਂ ਅਮਨ ਮੇਰੇ ਵੀਰੋ ਹਰਿਆਣੇ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਟੌਪ ਦੇ ਜਾਫੀਆਂ ਚੋਂ ਬਿੱਲਾ ਢੋਡਿਆਂ ਵਾਲਾ, ਦੂਜੇ ਬੰਨੇ ਸਬੀਰ ਸ਼ੀਰ ਪਿੰਡ ਵਾਲਾ। ਆ ਆ ਦੁਨੀਆ ਦਾ ਮੰਨਿਆ ਪਰਮੰਨਿਆ ਹਾਰ ਦੇ
ਏ ਬਿੱਲਾ, ਏ ਬਿੱਲਾ, ਪਿਆਰ ਨਾਲ, ਓਏ ਪਿਆਰ ਨਾਲ, ਓਏ ਪਿਆਰ ਨਾਲ ਬਿੱਲਿਆ, ਬਿੱਲਿਆ ਐ ਨਹੀਂ ਕਰਨਾ, ਬਿੱਲਿਆ ਐ ਨਹੀਂ ਕਰਨਾ।
ਹੁੰਦੀ ਬੱਲੇ ਬੱਲੇ ਤੇ ਬਿੱਲਿਆ, ਧਿਆਨ ਨਾਲ ਬਿੱਲਿਆ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਬਹੁਤ ਕਸੂਤਾ ਮੁੰਡੇ ਨੂੰ ਸਿੱਟਿਆ, ਜੇ ਕਿਤੇ ਸੱਟ ਵੱਜ ਜਾਂਦੀ ਤਾਂ ਬਾਹਲੀ ਵੱਡੀ ਵੱਜਣੀ ਸੀ ਬਿੱਲਿਆ। ਇਹ ਮਾੜੀ ਗੱਲ ਆ ਤੇਰੇ ਵਾਸਤੇ, ਐ ਨਹੀਂ ਕਰਨਾ, ਇਹ ਮਾੜੀ ਗੱਲ ਹੈ, ਕਿਉਂਕਿ ਹੁਣ ਬਾਹਰ ਦਾ ਸੀਜ਼ਨ ਸ਼ੁਰੂ ਹੋਣਾ ਉਹ ਬਿੱਲਿਆ। ਪਿਆਰ ਨਾਲ ਕਿਸੇ ਨੇ ਇਸੇ ਤਰ੍ਹਾਂ ਦਾ ਧੱਕਾ ਨਹੀਂ ਕਰਨਾ। ਚਲੋ ਕੋਈ ਗੱਲ ਨਹੀਂ, ਕਹਿੰਦੇ ਜਾਣ ਕੇ ਕਿਹੜਾ ਕੋਈ ਕਿਸੇ ਨੂੰ ਇੱਕ ਦੂਜੇ ਨੂੰ ਇਦਾਂ ਕਰਦਾ ਹੈ, ਪਿਆਰ ਨਾਲ। ਚੱਲ ਕੋਈ ਨਾ, ਖੜੋ ਖੜੋ, ਬਾਬਾ ਨਾਨਕ ਮਿਹਰ ਰੱਖੇ ਤੁਹਾਨੂੰ, ਸਾਡੀਆਂ ਵੀ ਉਮਰਾਂ ਲੱਗ ਜਾਣ।